Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਕਾਲ ਨਾਮ ਸਮੇਂ ਦਾ ਹੈ ਜੋ ਰਾਤ ਦਿਨੇ ਗੁਜ਼ਰਦਾ ਪਿਆ ਹੈ। ਕਾਲ ਨਾਮ ਅਕਾਲ ਪੁਰਖ ਦਾ ਵੀ ਹੈ ਜੋ ਸਾਰਿਆਂ ਕਾਲਾਂ ਦਾ ਕਰਤਾ ਹੋਣ ਕਰਕੇ ਮਹਾਕਾਲ ਜਾਣਿਆ ਜਾਂਦਾ ਹੈ। ਕਾਲ ਨਾਮ ਮੌਤ ਦਾ ਵੀ ਹੈ ਜੋ ਹਰ ਇੱਕ ਵਿਅਕਤੀ ਨੂੰ ਸਮਾਂ ਮੁੱਕਣ ਤੇ ਆ ਕੇ ਵਾਪਰਦੀ ਹੈ ਅਤੇ ਵਾਪਰੇਗੀ। ਸਮਾਂ ਬੜੀ ਦੁਰਲੱਭ ਚੀਜ਼ ਹੈ। ਹਰ ਇੱਕ ਇਨਸਾਨ ਨੂੰ ਸਮਾਂ ਗਿਣਤੀ ਮਿੰਤੀ ਦਾ ਮਿਲਿਆ ਹੋਇਆ ਹੈ ਅਤੇ ਹਰ ਵਕਤ ਹਰ ਇਨਸਾਨ ਦਾ ਸਮਾਂ ਖਰਚ ਹੁੰਦਾ ਰਹਿੰਦਾ ਹੈ। ਕਬੀਰ ਜੀ ਵੀ ਇੱਕ ਦ੍ਰਿਸ਼ਟਾਂਤ ਰਾਹੀਂ ਮਨੁੱਖ ਨੂੰ ਸੁਚੇਤ ਕਰਦੇ ਹਨ। ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਕਬੀਰ ਸਾਹਿਬ ਜੀ ਬੈਠੇ ਹੋਏ ਸਨ ਤਾਂ ਸਾਹਮਣੇ ਹੀ ਇੱਕ ਮਾਈ ਆਪਣੇ ਛੋਟੇ ਜਿਹੇ ਬੱਚੇ ਸਮੇਤ ਕੋਠੇ ਤੇ ਬੈਠੀ ਚਰਖਾ ਕੱਤ ਰਹੀ ਸੀ। ਬੱਚੇ ਨੂੰ ਖਿੱਦੋ ਨਾਲ ਖਿਡਾ ਰਹੀ ਸੀ। ਖਿੱਦੋ ਰੇੜ ਦਿੰਦੀ ਤਾਂ ਬੱਚਾ ਪਕੜ ਕੇ ਖਿੱਦੋ ਨੂੰ ਲੈ ਆਉਂਦਾ ਸੀ। ਪਰ ਈਸ਼ਵਰ ਦੀ ਨੀਅਤ ਐਸੀ ਹੋਈ ਕਿ ਖਿੱਦੋ ਥੱਲੇ ਡਿੱਗ ਪਿਆ ਅਤੇ ਬੱਚਾ ਵੀ ਉਸਦੇ ਪਿੱਛੇ ਪਕੜਨ ਲਈ ਡਿੱਗ ਪਿਆ। ਡਿੱਗਦੇ ਸਾਰ ਹੀ ਉਹ ਗੁਜ਼ਰ ਗਿਆ। ਸ਼੍ਰੀ ਕਬੀਰ ਸਾਹਿਬ ਜੀ ਜੋ ਕਿ ਇਸ ਕੌਤਕ ਨੂੰ ਦੇਖ ਰਹੇ ਸਨ, ਦੇਖ ਕੇ ਉਹਨਾਂ ਨੇ ਇਹ ਸ਼ਬਦ ਉਚਾਰਨ ਕੀਤਾ, ਜਨਨੀ ਜਾਣਤ ਸੁਤ ਬੜਾ ਹੋਤ ਹੈ, ਇਤਨਾ ਕੋ ਨਾ ਜਾਣੇ ਜੇ ਦਿਨ ਦਿਨ ਅਵਧ ਘਟਤ ਹੈ। ਮੋਰ ਮੋਰ ਕਰ ਅਧਿਕ ਲਾਦ ਤਰ, ਪੇਖਤ ਹੀ ਜਮਰਾਉ ਹਸੈ। ਇਹਨਾਂ ਤੁਕਾਂ ਰਾਹੀਂ ਕਬੀਰ ਜੀ ਫਰਮਾਨ ਕਰਦੇ ਹਨ ਕਿ ਮਾਤਾ ਸਮਝਦੀ ਹੈ ਮੇਰਾ ਪੁੱਤਰ ਵੱਡਾ ਹੁੰਦਾ ਹੈ, ਪਰ ਇਤਨਾ ਨਹੀਂ ਸਮਝਦੀ ਕਿ ਇਸ ਦੀ ਅਵਸਥਾ ਦਿਨੋਂ ਦਿਨ ਘਟਦੀ ਜਾ ਰਹੀ ਹੈ। ਮੇਰਾ ਮੇਰਾ ਕਰਕੇ ਬੜਾ ਲਾਡ ਕਰਦੀ ਹੈ, ਪਰ ਧਰਮਰਾਜ ਦੇਖ ਕੇ ਹੱਸਦਾ ਹੈ ਕਿ ਇਹ ਤਾਂ ਮੇਰਾ ਹੀ ਖਾਜਾ ਹੈ। ਇਸੇ ਤਰ੍ਹਾਂ ਹਰ ਇੱਕ ਵਿਅਕਤੀ ਦੁਨਿਆਵੀ ਕੰਮਾਂ ਵਿੱਚ ਰੁੱਝਾ ਹੋਣ ਕਰਕੇ ਕਾਲ ਨੂੰ ਭੁਲਾ ਦਿੰਦਾ ਹੈ ਕਿ ਇਹ ਸਮਾਂ ਸਾਨੂੰ ਅਮੋਲਕ ਮਿਲਿਆ ਹੈ, ਇਸ ਦੀ ਕਦਰ ਕਰੀਏ, ਪਰ ਕਰਦਾ ਨਹੀਂ। ਇਸੇ ਵਾਸਤੇ ਕਬੀਰ ਜੀ ਫਰਮਾਨ ਕਰਦੇ ਹਨ, ਕਬੀਰ ਕਾਲ ਕਰੰਤਾ ਅਬੈ ਕਰ, ਅਬ ਕਰਤਾ ਸੋਇ ਤਾਲ, ਪਾਛੈ ਕਛੂ ਨ ਹੋਏਗੋ ਜੋ ਸਿਰ ਪਰ ਆਵੈ ਕਾਲ। ਇਹ ਸਮਾਂ ਬੜੀ ਦੁਰਲੱਭ ਚੀਜ਼ ਹੈ, ਇਸ ਦੀ ਕਦਰ ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ। ਇਸ ਨੂੰ ਵਿਅਰਥ ਕੰਮਾਂ ਵਿੱਚ ਗਵਾਉਣਾ ਠੀਕ ਨਹੀਂ ਅਤੇ ਸ਼ੁਭ ਅਮਲਾਂ ਵਿੱਚ ਲਗਾ ਕੇ ਸਫਲਾ ਕਰਨਾ ਚਾਹੀਦਾ ਹੈ। ਕੇਵਲ ਵਾਹਿਗੁਰੂ ਜਾਂ ਉਸ ਦੇ ਪਿਆਰੇ ਭਗਤ ਜੋ ਕਿ ਉਸ ਦਾ ਰੂਪ ਹੀ ਹੋ ਗਏ ਹਨ, ਉਹ ਅਸਥਿਰ ਹਨ, ਬਾਕੀ ਸਭ ਕੁਝ ਕਾਲ ਦੇ ਅਧੀਨ ਹਨ। ਹਰ ਇੱਕ ਵਿਅਕਤੀ ਸਮੇਂ ਦੇ ਅੰਦਰ, ਕਾਲ ਦੇ ਅੰਦਰ ਹੈ। ਜਦੋਂ ਉਸ ਦਾ ਸਮਾਂ ਪੂਰਾ ਹੋ ਜਾਂਦਾ ਹੈ, ਉਸੇ ਵੇਲੇ ਕਾਲ ਰੂਪੀ ਮੌਤ ਆ ਕੇ ਉਸ ਨੂੰ ਗ੍ਰਸ ਲੈਂਦੀ ਹੈ। ਕਿਸੇ ਪੀਰ, ਪੈਗੰਬਰ, ਬਾਦਸ਼ਾਹ, ਚੌਧਰੀ, ਅਵਤਾਰ ਕਿਸੇ ਨੂੰ ਵੀ ਇਸ ਕਾਲ ਨੇ ਨਹੀਂ ਛੱਡਿਆ। ਫਰੀਦ ਜੀ ਵੀ ਇਸ ਦੋਹੇ ਰਾਹੀਂ ਸਾਨੂੰ ਸੁਚੇਤ ਕਰਦੇ ਹਨ, ਸਾਢੇ ਤ੍ਰੈ ਮਣ ਦੇਹਰੀ ਚਲੈ ਪਾਣੀ ਅੰਨ, ਆਇਓ ਬੰਦਾ ਦੁਨੀ ਵਿੱਚ ਵਤ ਅਸੂਨੀ ਬੰਨ। ਮਲਕਤ ਮੌਤ ਜਾਂ ਆਵਸੀ ਸਭ ਦਰਵਾਜ਼ੇ ਭੰਨ, ਤਿਨਾਂ ਪਿਆਰਿਆਂ ਪਾਈਆਂ ਅੱਗੇ ਦਿੱਤਾ ਬੰਨ। ਵੇਖੋ ਬੰਦਾ ਚਲਿਆ ਚਹੁ ਜਣਿਆਂ ਦੇ ਕੰਨ, ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਵੈ ਕੰਮ। ਇਸ ਮੌਤ ਨੇ ਇੱਕ ਦਿਨ ਜ਼ਰੂਰ ਆਉਣਾ ਹੈ, ਕਿਉਂਕਿ ਇਹ ਕਾਲ ਬੜਾ ਜ਼ੋਰਾਵਰ ਹੈ। ਅਸੀਂ ਇਸ ਦੇਸ਼ ਦੇ ਮੁਸਾਫਰ ਹਾਂ ਅਤੇ ਇੱਥੋਂ ਦਿਆਂ ਡੇਰਿਆਂ ਨੂੰ ਛੱਡ ਜਾਣਾ ਹੈ। ਇਸੀ ਵਾਸਤੇ ਮਹਾਰਾਜ ਜੀ ਫਰਮਾਨ ਕਰਦੇ ਹਨ, ਡੱਡਾ ਡੇਰਾ ਇਹੋ ਨਹੀਂ ਜਹ ਡੇਰਾ ਤਹ ਜਾਣ, ਉਹ ਡੇਰਾ ਕਾ ਸੰਜਮੋ ਗੁਰ ਕੈ ਸ਼ਬਦ ਪਛਾਨ। ਇਸ ਲਈ ਉਸ ਡੇਰੇ ਦੀ ਪ੍ਰਾਪਤੀ ਕਰੀਏ ਜਿੱਥੇ ਅੰਤ ਨੂੰ ਜਾ ਕੇ ਨਿਵਾਸ ਕਰਨਾ ਹੈ। ਅਤੇ ਜੋ ਵਿਅਕਤੀ ਕਾਲ ਨੂੰ ਯਾਦ ਰੱਖਦਾ ਹੈ, ਉਹ ਪਾਪਾਂ ਵਿੱਚ ਪ੍ਰਵਿਰਤ ਨਹੀਂ ਹੁੰਦਾ। ਇਸ ਲਈ ਉਸ ਕਾਲ ਨੂੰ ਹਮੇਸ਼ਾ ਯਾਦ ਰੱਖੀਏ, ਮਹਾਕਾਲ ਦਾ ਸਿਮਰਨ ਕਰੀਏ, ਜਿਸ ਕਰਕੇ ਸਾਡਾ ਸਮਾਂ ਸਫਲ ਹੋਵੇ ਅਤੇ ਮੌਤ ਤੋਂ ਛੁਟਕਾਰਾ ਪਾ ਲਈਏ। ਸਮਾਂ ਪਛਾਨਨ ਹਾਰ ਕੋ ਮਿਲੇ ਨਾ ਕਾਲ ਸਦੀਵ, ਤਾਂ ਤੇ ਸਮਾਂ ਨਾ ਚੂਕੀਐ ਰਾਜਨੀਤ ਕੀ ਸੀਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।